Good evening to everyone. ਜਿਹੜਾ ਅਸੀਂ ਟ੍ਰਿਪ ਪਲਾਨ ਕੀਤਾ ਸੀ, ਆਓ ਤੁਹਾਨੂੰ ਸਭ ਨੂੰ ਲੈ ਕੇ ਚੱਲਦੇ ਹਾਂ ਉੱਥੇ ਤੇ ਦਿਖਾਉਂਦੇ ਹਾਂ ਕਿੱਥੇ ਜਾ ਰਹੇ ਹਾਂ। ਅੱਜ ਆਪਣਾ ਜਿਹੜਾ ਨਾਈਟ ਸਟੇ ਆ, ਉਹ ਵੀ ਉੱਥੇ ਹੀ ਹੋਏ। ਸਭ ਤੋਂ ਪਹਿਲਾਂ ਆਪਾਂ ਕਰਵਾ ਲਈਏ ਫਿਊਲਿੰਗ ਤਾਂ ਕਿ ਕੋਈ ਰਸਤੇ 'ਚ ਪ੍ਰੋਬਲਮ ਨਾ ਆਏ। ਅਸੀਂ ਪਹੁੰਚ ਚੁੱਕੇ ਹਾਂ ਹਿੱਲੀ ਏਰੀਏ ਵਿੱਚ। ਦੁਬਈ ਤੇ ਲਗਭਗ ਕਾਫੀ ਜਾਣਿਆਂ ਨੇ ਘੁੰਮਿਆ ਹੋਊਗਾ, ਪਰ ਇਹ ਵਾਲੇ ਬੰਨੇ ਕੋਈ ਵਿਰਲਾ ਬੰਦਾ ਹੀ ਗਿਆ ਹੋਊਗਾ। ਅਸੀਂ ਜਾ ਰਹੇ ਹਾਂ ਹਿਡਨ ਵੈਲੀ। ਦੇਖੋ ਨਾਮ ਕਿੰਨਾ ਸੋਹਣਾ ਵਾ, ਹਿਡਨ ਵੈਲੀ, ਤੇ ਇਹਦਾ ਰਸਤਾ ਵੀ ਜਿਹੜਾ ਵਾ ਉਹ ਹਿਡਨ ਹੀ ਆ। ਇਹ ਇੱਕ ਰਿਜ਼ੋਰਟ ਆ ਜਿਹੜਾ ਅਸੀਂ ਆਪਣੇ ਲਈ ਬੁੱਕ ਕੀਤਾ ਸੀ ਨਾਈਟ ਸਟੇ ਲਈ। ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਡੈਸਟੀਨੇਸ਼ਨ ਤੇ, ਤੇ ਹੁਣ ਕਾਰ ਪਾਰਕ ਕਰਦੇ ਹਾਂ। ਕਾਰ ਪਾਰਕ ਕਰਕੇ ਚੱਲਦੇ ਹਾਂ ਅੰਦਰ। ਅੰਦਰ ਜਾਣ ਤੋਂ ਪਹਿਲਾਂ ਮੈਂ ਕਰਵਾਈ ਆਪਣੀ ਮੇਨ ਐਂਟਰੈਂਸ ਤੇ ਫੋਟੋ। ਉਹਦੇ ਤੋਂ ਬਾਅਦ ਅਸੀਂ ਗਏ ਲਿਵਿੰਗ ਏਰੀਆ ਵਿੱਚ, ਤੇ ਲਿਵਿੰਗ ਏਰੀਆ ਕਾਫੀ ਵੱਡਾ ਬਣਿਆ ਹੋਇਆ। ਇੱਥੇ ਬੈਠ ਕੇ ਗੱਲਾਂ ਬਾਤਾਂ ਮਾਰੀਆਂ ਤੇ ਥੋੜਾ ਟਾਈਮ ਸਪੈਂਡ ਕੀਤਾ। ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਵਾਂ ਆਊਟਰ ਵਿਊ। ਬਹੁਤ ਹੀ ਸੋਹਣਾ ਰਿਜ਼ੋਰਟ ਬਣਿਆ ਹੋਇਆ ਵਾ ਅਰਾਊਂਡ ਚਾਰ ਤੋਂ ਪੰਜ ਏਕੜ ਵਿੱਚ, ਅਤੇ ਇਹਦੇ ਵੱਖਰੇ ਵੱਖਰੇ ਸਬ ਪਾਰਟ ਬਣੇ ਹੋਏ ਆ। ਇਹਨਾਂ ਨੇ ਕੈਫੇ ਏਰੀਆ ਬਣਾਇਆ ਜੋ ਕਿ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਗ੍ਰੀਨਰੀ ਦੇ ਨਾਲ। ਸਾਈਕਲ ਨੂੰ ਪੇਂਟ ਕਰਕੇ ਬਹੁਤ ਹੀ ਸੋਹਣਾ ਵਿਊ ਦਿੱਤਾ। ਤੇ ਫਿਰ ਅਸੀਂ ਗਏ ਰਿਜ਼ੋਰਟ ਦੇ ਦੂਜੇ ਪਾਸੇ, ਜਿੱਥੇ ਡੇਟਸ ਦੀ ਟਰੀ ਲੱਗੀਆਂ ਵਾ। ਇਹ ਅਸਲ ਵਿੱਚ ਟਰੀਜ਼ ਨੇ ਜਿਹਦੇ ਉੱਤੇ ਡੇਟਸ ਲੱਗਦੀਆਂ ਨੇ। ਅੱਗੇ ਚੱਲ ਕੇ ਵੇਖੇ ਛੋਟੇ ਛੋਟੇ ਰੈਬਿਟ ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਸੀ। ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਰਿਜ਼ੋਰਟ ਦਾ ਟੌਪ ਵਿਊ, ਜਿਹਦੇ ਵਿੱਚ ਤੁਹਾਨੂੰ ਸਾਰਾ ਹੀ ਰਿਜ਼ੋਰਟ ਵੇਖਣ ਨੂੰ ਮਿਲੇਗਾ। ਬਹੁਤ ਹੀ ਸੋਹਣਾ ਲੱਗ ਰਿਹਾ ਸੀ, ਜਿਹਦੇ ਨਾਲ ਨਾਲ ਸਨਸੈਟ ਦਾ ਵਿਊ ਵੀ ਵੇਖਣ ਨੂੰ ਮਿਲਿਆ। ਫਿਰ ਅਸੀਂ ਸ਼ਾਮ ਨੂੰ ਬਹਿ ਕੇ ਮਾਰੀਆਂ ਗੱਲਾਂ ਬਾਤਾਂ ਅਤੇ ਵੇਟ ਕਰ ਰਹੇ ਸੀ ਆਪਣੇ ਇੱਕ ਹੋਰ ਵੀਰ ਦੀ। ਫਿਰ ਜਦੋਂ ਭਾਜੀ ਆ ਗਏ ਤੇ ਮੈਂ ਸੋਚਿਆ ਕਿਉਂ ਨਾ ਇਹਨਾਂ ਚਾਰਾਂ ਨੂੰ ਵੀ ਇੱਕ ਵਾਰੀ ਰਿਕਾਰਡ ਕਰ ਲਿੱਤਾ ਜਾਏ। ਫਿਰ ਅਸੀਂ ਗਏ ਪੂਲ ਦਾ ਵਿਊ ਵੇਖਣ, ਤੇ ਜੋ ਕਿ ਬਹੁਤ ਹੀ ਸੋਹਣਾ ਸੀ, ਤੇ ਅਸੀਂ ਫਿਰ ਸਾਈਡ ਤੇ ਬਹਿ ਕੇ ਕੀਤੀਆਂ ਗੱਲਾਂ ਬਾਤਾਂ। ਆਮ ਹੀ ਸੁਣਨ ਵਿੱਚ ਮਿਲਦਾ ਹੈ ਕਿ ਦੁਬਈ ਵਿੱਚ ਕਾਫੀ ਗਰਮੀ ਹੈ, ਪਰ ਕੁਝ ਕੁ ਏਰੀਆ ਜਿਹੜੇ ਦੁਬਈ ਦੇ ਨੇ ਉਹ ਕਾਫੀ ਠੰਡੇ ਨੇ। ਉਹਨਾਂ ਵਿੱਚੋਂ ਇੱਕ ਇਹ ਵੀ ਏਰੀਆ ਸੀ ਜਿੱਥੇ ਕਾਫੀ ਠੰਡ ਸੀ, ਤੇ ਅਸੀਂ ਬਾਰਬੀਕਿਊ ਕਰਨਾ ਕੀਤਾ ਸਟਾਰਟ ਅਤੇ ਲਏ ਨਜ਼ਾਰੇ। ਬੈਠ ਕੇ ਅਸੀਂ ਕੀਤਾ ਫੂਡ ਨੂੰ ਇੰਜੋਏ ਅਤੇ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਕੀਤਾ ਚਿੱਲ। ਫਿਰ ਅਸੀਂ ਬੋਨਫਾਇਰ ਸਟਾਰਟ ਕੀਤੀ ਕਿਉਂਕਿ ਠੰਡ ਕਾਫੀ ਹੋ ਗਈ ਸੀ, ਠੰਡ ਲੱਗ ਰਹੀ ਸੀ, ਠੰਡੀ ਹਵਾ ਚੱਲ ਰਹੀ ਸੀ ਅਤੇ ਨਾਲ ਕੀਤੀਆਂ ਗੱਲਾਂ ਬਾਤਾਂ। ਫਿਰ ਅਸੀਂ ਚੀਮਾ ਸਾਹਿਬ ਤੋਂ ਸੁਣੇ ਗਾਣੇ।
ਕੀ ਕੁਝ ਜਲ ਗਿਆ ਵੇ, ਲੋਕੀ ਤੇਰੇ ਬਾਰੇ ਪੁੱਛਦੇ, ਲੋਕੀ ਤੇਰੇ ਬਾਰੇ ਪੁੱਛਦੇ।
ਹੁਣ ਤੁਸੀਂ ਵੇਖ ਰਹੇ ਹੋ ਨਾਈਟ ਵਿਊ ਰਿਜ਼ੋਰਟ ਦਾ। ਬਹੁਤ ਹੀ ਸੋਹਣਾ ਰਿਜ਼ੋਰਟ ਸਾਰਾ ਜਗਮਗ ਕਰ ਰਿਹਾ ਸੀ। ਚਾਰ ਚੁਫੇਰੇ ਲਾਈਟਨਿੰਗ ਲਾਈਟਨਿੰਗ ਹੋਈ ਸੀ ਤੇ ਐਡਾ ਵਧੀਆ ਰਿਜ਼ੋਰਟ ਲੱਗ ਰਿਹਾ ਸੀ ਜਿਵੇਂ ਕਿਤੇ ਅਸੀਂ ਹੈਵਨ ਵਿੱਚ ਆ ਗਏ ਹੁੰਦੇ ਆ। ਤੇ ਇਹ ਸੀ ਮੇਰੀ ਲਾਸਟ ਵੀਡੀਓ ਨਾਈਟ ਦੀ। ਮੈਂ ਕਿਹਾ ਚਲੋ ਨਾਈਟ ਵਿਊ ਵੀ ਦਿਖਾਈ ਦਈਏ। ਤੇ ਹੁਣ ਅਸੀਂ ਜਾ ਰਹੇ ਹਾਂ ਇਸ ਤੋਂ ਬਾਅਦ ਆਪਣੇ ਰੂਮ ਵਿੱਚ, ਤੇ ਆਓ ਤੁਹਾਨੂੰ ਦਿਖਾਉਣਾ ਵਾ ਮੈਂ ਆਪਣਾ ਰੂਮ। ਇੱਥੇ ਰਿਜ਼ੋਰਟ ਵਿੱਚ ਪੰਜ ਰੂਮ ਸੀ, ਉਹਨਾਂ ਵਿੱਚੋਂ ਮੈਂ ਆਪਣੇ ਲਈ ਆਹ ਸਿਲੈਕਟ ਕੀਤਾ ਕਿਉਂਕਿ ਇਹ ਕਾਫੀ ਵਧੀਆ ਰੂਮ ਲੱਗ ਰਿਹਾ ਸੀ। ਬਾਕੀ ਵੀ ਵਧੀਆ ਸੀ, ਪਰ ਮੈਨੂੰ ਜ਼ਿਆਦਾ ਇਹ ਪਸੰਦ ਆਇਆ ਸੀ। ਗੁੱਡ ਨਾਈਟ ਸਾਰਿਆਂ ਨੂੰ, ਮਿਲਦੇ ਹਾਂ ਨੈਕਸਟ ਡੇ ਅਗਲੇ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।